ਸਾਲ ਆ ਦੋ ਹਜ਼ਾਰ ਤੇਈ ਦਾ ਤੇ ਜਗ੍ਹਾ ਵਾ ਪੰਜਾਬ ਦਾ ਡੇਰਾਬੱਸੀ। ਡੇਰਾਬੱਸੀ ਦੇ ਵਿੱਚ ਇੱਕ ਪਰਿਵਾਰ ਆ ਦਵਿੰਦਰ ਸੈਣੀ ਹੋਣਾ ਦਾ। ਉਹਨਾਂ ਦੀ ਇੱਕੀ ਸਾਲ ਦੀ ਬੇਟੀ ਆ ਵੰਸ਼ਿਕਾ, ਵੰਸ਼ਿਕਾ ਸੈਣੀ। ਬਾਈ ਅਪ੍ਰੈਲ ਨੂੰ ਸਵੇਰੇ ਕੰਮ ਦੇ ਉੱਪਰ ਜਾਣ ਤੋਂ ਪਹਿਲਾਂ ਵੰਸ਼ਿਕਾ ਆਪਣੇ ਪਿਤਾ ਦਵਿੰਦਰ ਸੈਣੀ ਹੋਣਾ ਦੇ ਨਾਲ ਫੋਨ ਤੇ ਗੱਲ ਕਰਦੀ ਆ ਤੇ ਇੰਨੀ ਚੀਜ਼ ਤੋਂ ਬਾਅਦ ਵੰਸ਼ਿਕਾ ਦੀ ਇਹ ਫਰੈਂਡ ਵੰਸ਼ਿਕਾ ਦੇ ਫਾਦਰ ਦਵਿੰਦਰ ਸੈਣੀ ਹੋਣਾ ਨੂੰ ਫੋਨ ਦੇ ਉੱਪਰ ਇਹ ਸਾਰੀ ਗੱਲ ਦੱਸਦੀ ਆ ਤੇ ਇੰਨੀ ਗੱਲ ਸੁਣਨ ਤੋਂ ਬਾਅਦ ਦਵਿੰਦਰ ਸੈਣੀ ਹੋਣਾ ਨੂੰ ਵੀ ਆਪਣੀ ਬੇਟੀ ਦੇ ਲਈ ਫਿਕਰ ਹੋਣਾ ਸ਼ੁਰੂ ਹੁੰਦਾ। ਫਾਈਨਲੀ ਇੱਕ ਦਿਨ ਕੈਨੇਡਾ ਦੀ ਪੁਲਿਸ ਨੂੰ ਇੱਕ ਇਸ ਤਰ੍ਹਾਂ ਦੀ ਖਬਰ ਮਿਲਦੀ ਆ, ਸਮੁੰਦਰ ਤੱਟ ਦੇ ਕਿਨਾਰੇ ਦੇ ਉੱਪਰ ਇੱਕ ਦਿਨ ਕਿਸੇ ਇੱਕ ਇਨਸਾਨ ਨੂੰ ਇੱਕ ਲੜਕੀ ਦੀ ਲਾਸ਼ ਮਿਲਦੀ ਆ। ਉਸ ਜਗ੍ਹਾ ਦੇ ਉੱਪਰ ਬੇਜਾਨ ਪਿਆ ਹੋਇਆ ਇਹ ਸਰੀਰ ਹੋਰ ਕਿਸੇ ਦਾ ਨਹੀਂ ਬਲਕਿ ਹੈ ਵੰਸ਼ਿਕਾ ਸੈਣੀ ਦਾ। ਪੁਲਿਸ ਵਾਲਿਆਂ ਦੀ ਜਿਹੜੀ ਸਟਾਰਟਿੰਗ ਦੀ ਥਿਊਰੀ ਹੁੰਦੀ ਆ, ਉਹਦੇ ਅਕੋਰਡਿੰਗ ਉਹ ਇਹ ਸ਼ੰਕਾ ਜ਼ਾਹਰ ਕਰਦੇ ਆ ਕਿ ਹੋ ਸਕਦਾ ਕਿ ਵੰਸ਼ਿਕਾ ਨੇ ਆਪਣੀ ਜਾਨ ਖੁਦ ਹੀ ਲਈ, ਹੋ ਸਕਦਾ ਕਿ ਉਹਨੇ ਆਤਮ ਹੱਤਿਆ ਕੀਤੀ ਹੋਵੇ। ਪਰ ਵੰਸ਼ਿਕਾ ਦੇ ਪਰਿਵਾਰ ਵਾਲੇ ਤੇ ਵੰਸ਼ਿਕਾ ਨੂੰ ਬਹੁਤ ਚੰਗੀ ਤਰ੍ਹਾਂ ਦੇ ਨਾਲ ਜਾਣਨ ਵਾਲੇ ਇਸ ਗੱਲ ਤੋਂ ਪੂਰੀ ਤਰ੍ਹਾਂ ਦੇ ਨਾਲ ਇਨਕਾਰ ਕਰਦੇ ਆ ਤੇ ਵੰਸ਼ਿਕਾ ਸੈਣੀ ਦੇ ਮਾਤਾ-ਪਿਤਾ ਅੱਜ ਵੀ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਪ੍ਰਸ਼ਨਾਂ ਦੇ ਉੱਤਰਾਂ ਦੀ ਵੇਟ ਕਰ ਰਹੇ ਆ। ਉਹ ਇਹ ਜਾਣਨਾ ਚਾਹੁੰਦੇ ਆ ਕਿ ਉਹਨਾਂ ਦੀ ਬੇਟੀ ਦੇ ਨਾਲ ਕਮ ਸੇ ਕਮ ਹੋਇਆ ਕੀ, ਉਹਨਾਂ ਨੂੰ ਇੰਨੀ ਚੀਜ਼ ਦਾ ਪਤਾ ਜ਼ਰੂਰ ਲੱਗਣਾ ਚਾਹੀਦਾ।